Hello, hello.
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 ਬੋਲ।
ਕਮੈਂਟ ਵਿੱਚ ਕਿਹਾ ਤੇ ਕਿਹਾ ਕੀ ਤੂੰ?
ਹੈਂ?
ਕਮੈਂਟ 'ਚ ਕੀ ਲਿਖਿਆ ਤੂੰ?
ਉਹ ਫੋਨ ਨਾ ਕਰ, ਪਰੇਸ਼ਾਨ ਨਾ ਕਰ, ਸਮਝ ਗਿਆ ਨਾ?
ਪਰੇਸ਼ਾਨ ਨਾ ਕਰ ਤੇਰੀ, ਤੂੰ ਨਾ ਪਰੇਸ਼ਾਨ ਨਾ ਕਰ।
ਕੀ?
ਜੀਜਾ ਤੇਰਾ ਸੁਬਾਹ 4 ਵਜੇ ਤੇਰੇ ਸਰਾਣੇ ਖੜੇ ਹੋਵਾਂਗੇ, ਤੂੰ ਟਾਈਮ ਜਾਂ ਜਗ੍ਹਾ ਦੱਸ।
ਅੱਛਾ, ਵੱਡਾ ਬਦਮਾਸ਼ ਤੂੰ। ਦੱਸਦਾ ਤੈਨੂੰ ਮੈਂ ਪੰਜਾਬੀ ਦੇ ਵਿੱਚ, ਸਬਰ ਕਰ ਜਾ, ਹੁਣ ਤੈਨੂੰ ਥੋੜ੍ਹੀ ਦੇਰ ਦੱਸਦਾ ਮੈਂ, ਰੁਕ ਜਾ।
ਫਿਰ ਤੂੰ ਹਾਂ, ਜੇ ਤੇਰੀ ਚ ਦਮ ਨਾ ਐਡਰੈਸ ਦੇਈਦਾ ਹੁੰਦਾ।
ਅੱਛਾ।
ਧੜੰਮੇ ਲੀਰੇ।
ਨਹੀਂ।
ਗੈਂਗਸਟਰ ਹੀ ਹਵਾ ਨਹੀਂ ਹੁੰਦੀ ਫੋਨ ਤੇ। ਟਾਈਮ ਦੇ ਆਵਾਂ, ਦੱਸ ਕਿੱਥੇ ਆਵਾਂ?
ਹੈਂ? ਕਿੱਥੇ ਆਏਂਗਾ?
ਟਾਈਮ ਦੇ।
ਹੈਂ?
ਤੂੰ ਦੱਸ।
ਵੱਡਾ ਬਦਮਾਸ਼ ਤੂੰ, ਚੁੱਲੀ ਚੱਕ।
ਤੂੰ ਦੱਸ। ਤੂੰ ਦੱਸ ਕਿੱਥੇ ਆਈਏ?
ਹੈਂ?
ਤੇਰੀ ਉੱਤੇ ਗਿਆ ਤੇ ਸਾਨੂੰ ਮਾਝੇ ਵਾਲੇ ਭਾਊ ਕਿੰਨੇ ਕਹਿਣਾ।
ਅੱਛਾ।
ਦੱਸ ਕਿੱਥੇ ਆਵੇ ਜੀਜਾ ਤੇਰਾ, ਕਿੱਥੇ ਆਵੇ ਦੱਸ।
ਉਹ ਚੱਲ ਚੱਲ ਵਿਹਲਾ, ਚੱਲ ਫੋਨ ਕੱਟ ਯਾਰ।
ਉਹ ਫੋਨ ਤੇ ਉਹ ਜਨਾਨੀਆਂ ਫੋਨ ਤੇ ਭਕਾਈ ਮਾਰਦੀਆਂ, ਬੰਦੇ ਨਹੀਂ, ਮਰਦ ਨਹੀਂ।
ਚੱਲ ਫਿਰ ਫੋਨ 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 ਕੱਟ ਤੂੰ, ਫੋਨ ਕੱਟ, ਫੋਨ ਕੱਟ ਤੂੰ।
ਟਾਈਮ ਪਾਈ ਨਾ ਹੁੰਦਾ। ਕਿਉਂ ਤੇਰੀ ਜੀਜੇ ਨੂੰ ਜਦੋਂ ਤੇ ਕਮੈਂਟ ਕੀਤੀ, ਭੈਣ ਚੱਕ ਲੂੰ ਘਰੋਂ ਆ ਕੇ ਜਾਂ ਕੁੜੀ ਚੱਕ ਜੂ ਤੇਰੀ ਆ ਕੇ।
ਚੱਲ। ਚੋਦ ਲੱਗਾ।
ਭਾਊ ਦੱਸਾਂਗੇ ਤੈਨੂੰ, ਐਡਰੈਸ ਦੇ, ਐਡਰੈਸ ਦੇ ਮਾੜਾ ਜਿਹਾ ਆਪਦਾ।
ਅੱਛਾ।
ਹਾਂ, ਐਡਰੈਸ ਦੇ। ਟਾਈਮ ਪਾਲਾ ਵੀ ਬਈ ਇੰਨੇ ਵਜੇ ਆ ਜਾਓ, ਜਾਂ ਤੂੰ ਕੁੱਜੇ 'ਚ ਪੈ ਜਾਏਂਗਾ ਜਾਂ ਅਸੀਂ ਕੁੱਜੇ 'ਚ ਪੈ ਜਾਂਗੇ, ਆ ਜਾ।
ਜੀਜਾ ਜੀ। ਹਾਂ,
ਭੱਜ ਦਵਾਨ ਇੱਕੋ ਜਿਹੇ ਹੁੰਦੇ, ਜੇ ਕਿ ਮਾਂ ਨੇ ਜੰਮਿਆ ਨਾ, ਜਾਂ ਤੂੰ ਕੁੱਜੇ 'ਚ ਪਏਂਗਾ ਜਾਂ ਅਸੀਂ ਪੈ ਜਾਂਗੇ, ਇੱਧਰ ਆ।
ਕੋਈ
ਭੱਜ ਦਵਾਨ ਇੱਕੋ ਜਿਹਾ, ਆ ਇੱਧਰ।
ਪਵਾਨਾ ਤੈਨੂੰ ਪਵਾਨਾ ਤੈਨੂੰ ਕੁਝੇ, ਚਿੰਤਾ ਨਾ ਕਰ, ਟੈਨਸ਼ਨ ਨਾ ਲੈ ਤੂੰ।
ਹਾਂ, ਆ ਜਾ। ਆ ਜਾ।
ਪਵਾਨਾ ਤੈਨੂੰ, ਬੋਝ ਨਾ ਪਾ ਤੂੰ।
ਹਾਂ।
ਬੋਝ ਨਾ ਪਾ।
ਕੋਈ ਚੱਕਰ ਨਹੀਂ।
ਨੰਬਰ ਤੇਰਾ ਆਇਆ ਹੋਇਆ, ਬੋਝ ਨਾ ਪਾ, ਪਵਾਨਾ ਤੈਨੂੰ ਕੁਝੇ 'ਚ।
ਕੋਈ ਚੱਕਰ ਨਹੀਂ। ਹਾਂ, ਨੰਬਰ ਆਇਆ, ਕੋਈ ਚੱਕਰ ਨਹੀਂ। ਅਸੀਂ ਕਿਹੜਾ ਕਤਲ ਕੀਤਾ ਜਿਹੜਾ ਤੂੰ ਫਸਾ ਦੇਂਗਾ? ਭੱਜ ਦਵਾਨ ਇੱਕੋ ਜਿਹਾ, ਭਲਾ ਰਿਕਾਰਡਿੰਗ ਕਰ ਲਾ।
ਕੋਈ ਗੱਲ ਨਹੀਂ। ਕੋਈ ਗੱਲ ਨਹੀਂ,
ਸ਼ਰੇਆਮ ਕਹਿੰਦਾ ਮਾਝੇ ਵਾਲੇ ਭਾਊ ਆ ਭਾਊ।
ਕੋਈ ਗੱਲ ਨਹੀਂ,
ਕੱਟੜ ਰਸ ਦੇਈਦਾ ਹੁੰਦਾ, ਟਾਈਮ ਪਾਈਦਾ ਹੁੰਦਾ।
ਕੋਈ ਗੱਲ ਨਹੀਂ, ਕੋਈ ਗੱਲ।
ਬਦਮਾਸ਼ੀਆਂ ਫੋਨਾਂ ਦੇ ਨੇ, ਜਨਾਨੀਆਂ ਗੱਲ ਕਰਦੀਆਂ ਫੋਨਾਂ ਤੇ, ਮਰਦ ਨਹੀਂ।
ਚੱਲ ਠੀਕ ਹੈ, ਤੂੰ ਫੋਨ ਕੱਟ। ਫੋਨ ਕੱਟ ਤੂੰ।
ਕਮੈਂਟ ਵਿੱਚ ਭਕਾਈ ਨਹੀਂ ਮਾਰੀ ਤਾਂ ਵੇਖਣੀ ਵੀਡੀਓ ਵੇਖੋ, ਨਹੀਂ ਵੇਖਣੀ ਤੇਰੀ ਮਰਜ਼ੀ।
ਚੱਲ ਫੋਨ ਕੱਟ।
ਤੂੰ ਬੰਦਾ ਬਣ ਕੇ ਨਹੀਂ ਬੋਲੀ ਜਾਂਦਾ। ਹੈਲੋ।
ਫੋਨ ਨਹੀਂ ਮਾਰਨਾ ਤੈਨੂੰ ਮੈਂ 50 ਵਾਰੀ ਦੱਸਾਂ, ਫੋਨ ਨਹੀਂ ਮਾਰਨਾ ਨੰਬਰ ਤੇ।
ਫੋਨ ਨਹੀਂ ਮਾਰਨਾ, ਤੂੰ ਗੈਂਗਸਟਰ ਆ, ਤੂੰ ਐ ਕਰ ਮੈਨੂੰ ਐਡਰੈਸ ਦੇ, ਸੁਬਾਹ 4 ਵਜੇ ਤੇਰੇ ਸਰਾਣੇ ਖੜਿਆ ਹੋਊਂਗਾ।
ਅੱਛਾ।
ਹਾਂ।
ਐਡਾ ਤਕੜਾ ਹੋਊਗਾ ਤੂੰ? ਤੇਰਾ ਮੂੰਹ ਤੇਰਾ
ਦੱਸਾਂਗੇ ਤੈਨੂੰ ਤੂੰ ਐਡਰੈਸ ਯਾਰ, ਤੂੰ ਐਡਰੈਸ ਦੇ।
ਤੇਰਾ ਤੇਰਾ ਮੂੰਹ ਨਿਕਲ ਜਾਣਾ ਮੇਰੀ ਸ਼ਕਲ ਦੇਖ ਕੇ।
4 ਵਜੇ ਤੂੰ ਸਰਾਣੇ। ਅੱਛਾ।
ਹਾਂ।
ਐਡਰੈਸ ਦੇਈਦਾ ਹੁੰਦਾ, ਬਦਮਾਸ਼ੀਆਂ ਨਹੀਂ ਹੁੰਦੀਆਂ ਜੇਰਾ ਹੁੰਦਾ ਜੇਰਾ।
ਅੱਛਾ। ਹਾਂ ਹਾਂ, ਤੇਰੇ ਵਰਗੇ ਬਦਮਾਸ਼ ਨਾ ਮੈਂ ਬਹੁਤ ਦੇਖੇ ਨੇ।
ਅੱਛਾ, ਭੱਜਦੇ ਨੂੰ ਇੱਕੋ ਜਿਹੇ ਹੁੰਦੇ, ਜਾਂ ਠੋਕ ਲਓ ਜਾਂ ਖਾ ਲਓ।
ਹਾਂ। ਕੋਈ ਹੈਂ?
ਭੱਜਣ ਵਾਲੇ ਨਹੀਂ ਖੜਨ ਵਾਲੇ, ਭੱਜਦੇ ਨੂੰ ਇੱਕੋ ਜਿਹੇ ਹੁੰਦੇ, ਜਾਂ ਠੋਕ ਜੋ ਜਾਂ ਖਾ ਲਓ।
ਅੱਛਾ।
ਤੂੰ ਮਾੜਾ ਐਡਰੈਸ, ਹਾਂ ਐਡਰੈਸ ਦੇ, ਮਾੜਾ ਨਹੀਂ ਕਿਸੇ ਨੂੰ ਬੋਲੀ ਦਾ ਹੁੰਦਾ, ਠੀਕ ਆ?
ਉਹ ਜਾ ਜਾ, ਕੰਮ ਕਰ ਆਪਣਾ।
ਮਾਝੇ ਵਾਲੇ ਕੱਟੜ ਭਾਊ।
ਕੰਮ ਨਹੀਂ, ਜੇ ਵੇਖਣਾ ਤੂੰ ਟਾਈਮ ਦੇ ਆ ਜਾਨਾ।
ਹੈਂ?
ਦੱਸ ਕਿੱਥੇ ਆਵਾਂ, ਦੱਸ ਕਿੱਥੇ ਆਵਾਂ?
ਬੜਾ ਤਕੜਾ ਫੰਨੇ ਖਾਂ ਤੂੰ।
ਤਗੜਾ ਨਹੀਂ।
ਹਾਂ।
ਤੂੰ ਦੱਸ ਕਿੱਥੇ ਆਵਾਂ?
ਉਹ ਤੇਰੇ ਵਰਗਿਆਂ ਨੂੰ ਜੇਬਾਂ 'ਚ ਪਾ ਕੇ ਰੱਖਦਾ ਅਮਿਤ ਅਰੋੜਾ।
ਅੱਛਾ।
ਹਾਂ।
ਰੋੜੇ ਰੂੜੇ ਆਪਦੇ ਘਰੇ ਸਮਝਿਓ। ਇਹ ਟਾਈਮ ਪਾ ਕੇ ਆਈਦਾ ਹੁੰਦਾ ਗਾਂਡੂ ਬੰਦਾ, ਉਹ ਫੋਨ ਤੇ ਤਾਂ ਹਰੇਕ ਹੀ ਧਮਕੀਆਂ ਦਿੰਦਾ ਐ ਕਰ ਦੂੰ, ਕਿਉਂ ਕਰ ਦੂੰ, ਭੱਜ ਜਾਣ ਵਾਲੇ ਕਿਹੜੇ ਹੁੰਦੇ।
ਸਮਝ ਗਿਆ ਨਾ?
ਅੱਜ ਤੋਂ ਬਾਅਦ ਤੂੰ ਇਹ ਆਈਡੀ ਤੇ ਕਮੈਂਟ ਕੀਤਾ ਤੇ ਕਰੀ ਕਰੋ ਆ ਕੇ ਸੁੱਤੇ ਪਏ ਨੂੰ ਚੱਕ ਲੂੰਗਾ।
ਉਹ ਚੱਲ ਦਾ ਭੈਣ ਚੋ ਸਾਲਾ ਲੱਗਾ ਕੁੱਤਾ।
ਚੱਲ ਸੈਂਪਲ ਰਿਕਾਰਡਿੰਗ ਤੇ ਫੋਨ ਲਾਣਾ, ਰਿਕਾਰਡਿੰਗ ਕਰ ਲਈ ਜੀਜੇ ਆਪਦੀ ਤੇਰੀ ਮਈਆ ਝੋਲ ਦੂੰ ਆ ਕੇ।
ਚੱਲ। ਸਾਲਾ।
ਪਾਣੀ ਰੋੜਾ ਰੂੜਾ ਕਿਹੜੀ ਚੜਾਵਾਂ ਕੁੱਤੀ ਬਲਾ। ਤੈਨੂੰ ਦਿਨਾ ਮੱਤ 2 ਮਿੰਟ ਕੱਢ, ਤੋਂ ਬਾਅਦ 4 ਵਜੇ ਤੇਰਾ ਜੀਜਾ ਤੇਰੇ ਸਰਾਣੇ ਖੜਾ ਹੋਊਗਾ।
ਅੱਛਾ, ਹਾਂ।
ਹਾਂ।
ਬੜਾ ਫੰਨੇ ਖਾਂ, ਆ ਜਾ, ਤੇਰੀ ਵੇਟ ਕਰਦਾ, ਆ ਜਾ, ਆ ਜਾ।
ਤੈਨੂੰ ਮੈਂ ਸਿੰਪਲ ਕਾਲ ਚੱਕ।
ਲੱਗਾ। ਚੱਲ ਸਾਲਾ।